ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਕਰੇ ਤੁਹਾਡੇ ਸੰਜੋਗ ਛੇਤੀ ਖੁੱਲ੍ਹ ਜਾਣ। ਮੈਂ ਵਾਹਿਗੁਰੂ ਅੱਗੇ ਦਿਲ ਤੋਂ ਬੇਨਤੀ ਕਰਦੀ ਹਾਂ ਕਿ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਉਸ ਨੂੰ ਪਾਰਟਨਰ ਜਲਦੀ ਤੋਂ ਜਲਦੀ ਲੱਭ ਜਾਏ। ਸਾਡੇ ਚੈਨਲ ਤੇ ਜੋ ਵੀ ਰਿਸ਼ਤੇ ਪਾਏ ਜਾਂਦੇ ਹਨ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਆਪਣੀ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ ਜੀ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ। ਆਪ ਉਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਨੇ ਜੋੜੀਆਂ ਬਣਾਈਆਂ ਹੁੰਦੀਆਂ ਹਨ ਸੱਚਖੰਡ ਵਿੱਚ ਜੀ, ਉਹਨਾਂ ਨੇ ਆਪੇ ਹੀ ਮੇਲ ਕਰਾ ਦੇਣਾ ਹੈ ਜੀ ਤੁਹਾਡਾ। ਇਸ ਚੈਨਲ 'ਤੇ ਜੋ ਵੀ ਨਵੇਂ ਲੋਕ ਜੁੜਦੇ ਹਨ ਜੀ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੁਸੀਂ ਸਾਰੇ ਵੀਡੀਓ ਐਂਡ ਤੱਕ ਦੇਖਿਆ ਕਰੋ, ਕਿਉਂਕਿ ਕੁੜੀਆਂ ਤੇ ਮੁੰਡਿਆਂ ਦੇ ਬਾਇਓਡਾਟਾ ਮਿਕਸ ਹੀ ਪਾਏ ਹੁੰਦੇ ਹਨ ਐਂਡ ਤੱਕ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਮੈਸੇਜ ਕਰੋ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਕਾਸਟ ਚੰਦ ਹੈ ਜੀ। ਫੈਮਿਲੀ ਦੇ ਵਿੱਚ ਮਾਤਾ ਨੇ, ਪਿਤਾ ਨੇ। ਪੜ੍ਹਾਈ ਅੱਠਵੀਂ ਤੱਕ ਕੀਤੀ ਜੀ ਇਹਨਾਂ ਨੇ। ਜ਼ਿਲ੍ਹਾ ਹੁਸ਼ਿਆਰਪੁਰ ਹੈ ਜੀ, ਪਿੰਡ ਅਜੜਾਮ। ਤਿੰਨ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਹਨ ਜੀ। ਭਰਾ ਕੋਈ ਨਹੀਂ ਹੈ ਜੀ, ਇਕੱਲੇ ਇਕੱਲਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕੈਨੇਡਾ ਪੀ ਆਰ ਹੈ ਜੀ। Area Raikot, Ludhiana. Date of birth ਹੈ ਜੀ ਦਸੰਬਰ ਉੱਨੀ ਸੌ ਛਿਆਨਵੇਂ ਦਾ। ਪੜ੍ਹਾਈ ਇਹਨਾਂ ਨੇ BTech in electronics in communication ਵਿੱਚ ਕੀਤੀ ਹੈ ਜੀ। ਕੋਈ ਬ੍ਰਦਰ ਨਹੀਂ ਹੈ ਜੀ, ਕੋਈ ਸਿਸਟਰ ਨਹੀਂ ਹੈ। ਕਾਸਟ ਜੱਟ ਸਿੱਖ ਹੈ। ਹਾਈਟ ਇਹਨਾਂ ਦੀ ਪੰਜ ਫੁੱਟ ਸੱਤ ਇੰਚ ਹੈ ਜੀ। ਜ਼ਮੀਨ ਚਾਰ ਕਿੱਲੇ ਹੈ। ਸਟੋਰ ਸੁਪਰਵਾਈਜ਼ਰ ਦਾ ਕੰਮ ਕਰਦੇ ਨੇ ਜੀ। ਇਹਨਾਂ ਨੂੰ ਕੁੜੀ ਪੜ੍ਹੀ ਲਿਖੀ ਸੋਹਣੀ ਚਾਹੀਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਜੇ ਕੌਰ, ਏਰੀਆ ਬਠਿੰਡਾ ਹੈ ਜੀ। ਕਾਸਟ ਜੱਟ ਸਿੱਖ, ਡੇਟ ਆਫ ਬਰਥ ਹੈ ਜੀ ਉੱਨੀ ਸੌ ਨੱਬੇ ਦਾ। ਹਾਈਟ ਪੰਜ ਫੁੱਟ ਤਿੰਨ ਇੰਚ ਹੈ ਜੀ। ਕੁਆਲੀਫਿਕੇਸ਼ਨ ਬੀਏ ਕੀਤੀ ਹੋਈ ਜੀ ਇਹਨਾਂ ਨੇ and computer in diploma D C A ਕੀਤਾ ਹੋਇਆ ਜੀ ਇਹਨਾਂ ਨੇ। ਬਾਰਾਂ ਤੋਂ ਪੰਦਰਾਂ ਕਿੱਲੇ ਜ਼ਮੀਨ ਹੈ ਜੀ ਇਹਨਾਂ ਕੋਲ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੀ ਗਵਰਨਮੈਂਟ ਜੋਬ ਕਰਦਾ ਹੋਵੇ ਤੇ ਲੈਂਡ ਦਸ ਕਿੱਲੇ ਹੋਵੇ। ਲੜਕਾ ਬਠਿੰਡਾ, ਬਰਨਾਲਾ, ਫਰੀਦਕੋਟ, ਮੋਗਾ ਵਾਲਾ ਦਾ ਹੀ ਹੋ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਤੇਈ ਗਿਆਰਾਂ ਉੱਨੀ ਸੌ ਇਕਾਨਵੇਂ। ਹਾਈਟ ਹੈ ਜੀ ਪੰਜ ਫੁੱਟ ਤਿੰਨ ਇੰਚ। ਪੜ੍ਹਾਈ ਕੀਤੀ ਹੈ ਜੀ ਬੀਕਾਮ। ਇਹਨਾਂ ਦਾ ਆਪਣਾ ਕਾਰੋਬਾਰ ਹੈ ਜੀ। ਸਿਸਟਰ ਕੈਨੇਡਾ ਹੈ। ਫਾਦਰ ਸ਼ੋਪਕੀਪਰ ਨੇ, ਮਦਰ ਹਾਊਸਵਾਈਫ ਹੈ ਜੀ। ਸਿੰਪਲ ਮੈਰਿਜ ਕਰਨੀ ਹੈ ਇਹਨਾਂ ਨੇ, no demand, no caste bar। Caste ਇਹਨਾਂ ਦੀ ਖੱਤਰੀ ਹੈ ਜੀ, ਏਰੀਆ ਜਲੰਧਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਹੈ ਜੀ ਜੱਟ ਗਿੱਲ, ਉਮਰ ਹੈ ਜੀ ਅੱਠ ਗਿਆਰਾਂ ਦੋ ਹਜ਼ਾਰ ਤਿੰਨ, ਕੱਦ ਪੰਜ ਫੁੱਟ ਨੌਂ ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਬੀਕਾਮ ਕਾਮਰਸ ਵਿੱਚ ਕੀਤੀ ਹੈ ਜੀ। ਹੁਣ ਪੜ੍ਹਾਈ ਆਸਟ੍ਰੇਲੀਆ ਵਿੱਚ ਕਰ ਰਹੇ ਨੇ ਜੀ। ਜ਼ਮੀਨ ਇਹਨਾਂ ਕੋਲ ਅੱਠ ਏਕੜ ਹੈ। ਇਕਲੌਤਾ ਬੇਟਾ ਹੈ ਜੀ। ਮੰਗ ਇਹਨਾਂ ਨੂੰ ਹੈ ਜੀ, ਕੁੜੀ ਆਸਟ੍ਰੇਲੀਆ ਪੀਆਰ ਹੋਵੇ, ਸੋਹਣੀ ਸੁਨੱਖੀ ਹੋਵੇ ਜੀ, ਕੱਦ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ। ਪਿਤਾ ਐਕਸ ਆਰਮੀ ਨੇ ਜੀ, ਜ਼ਿਲ੍ਹਾ ਸੰਗਰੂਰ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਅਠਾਰਾਂ ਪੰਜ ਉੱਨੀ ਸੌ ਛਿਆਨਵੇਂ ਦਾ। ਹਾਈਟ ਹੈ ਜੀ ਪੰਜ ਫੁੱਟ ਛੇ ਇੰਚ, ਏਰੀਆ ਚੰਡੀਗੜ੍ਹ ਹੈ। ਬਰਥ ਟਾਈਮ ਹੈ ਜੀ ਅੱਠ ਏ ਐਮ। ਟਰਬਨ ਵੇਅਰ ਕਰਦੇ ਨੇ ਜੀ। Weight ਇਹਨਾਂ ਦਾ ਪੈਂਹਠ ਹੈ। ਕੰਪਲੈਕਸ਼ਨ ਫੇਅਰ ਹੈ। ਵੈਜੀਟੇਰੀਅਨ ਹਨ ਜੀ। Study I T I in R A S R A C. ਕੰਮ ਜੀ ਇਹਨਾਂ ਦਾ government job in Chandigarh P G I. Caste Dhiman ਨੇ, ਬੰਸਲ। ਫਾਦਰ ਦਾ ਕੰਮ ਹੈ ਜੀ ਟੂ ਵੀਲਰ ਮਕੈਨਿਕ ਨੇ। ਮਦਰ ਹਾਊਸਵਾਈਫ ਹੈ ਜੀ। ਇੱਕ ਬ੍ਰਦਰ ਹੈ ਜੀ। ਇਹਨਾਂ ਦੇ ਪ੍ਰੈਫਰਡ ਚੁਆਇਸ ਹੈ ਜੀ ਐਜੂਕੇਟਿਡ ਗਰਲ ਹੋਵੇ, ਗਵਰਨਮੈਂਟ ਜੋਬ ਵਾਲੀ ਹੋਵੇ ਜੀ, near by tri city. All general caste ਵਾਲੇ ਸੰਪਰਕ ਕਰ ਸਕਦੇ ਹਨ। ਟੈਲੀਫੋਨ ਨੰਬਰ ਦਿੱਤੇ ਗਏ ਹਨ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਡੇਟ ਆਫ ਬਰਥ ਹੈ ਜੀ ਉੱਨੀ ਸੌ ਤਰਾਨਵੇਂ ਦਾ। ਕਾਸਟ ਮਜਬੀ ਸਿੱਖ, ਡਿਸਟ੍ਰਿਕਟ ਮੋਗਾ ਹੈ ਜੀ। ਜੋਬ ਗਵਰਨਮੈਂਟ ਟੀਚਰ ਨੇ ਪੰਜਾਬੀ ਦੇ। ਸ਼ੋਰਟ ਟਰਮ ਡਿਵੋਰਸ ਹੋਇਆ ਜੀ ਇਹਨਾਂ ਦਾ। ਫਾਦਰ ਫਾਈਨੈਂਸ ਨੇ ਦਾ ਕੰਮ ਕਰਦੇ ਨੇ ਜੀ। ਮਦਰ ਹਾਊਸਵਾਈਫ ਨੇ। ਦੋ ਬ੍ਰਦਰ ਨੇ ਜੀ, ਇੱਕ in P R in Canada. Telephone number ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਗਵਰਨਮੈਂਟ ਜੋਬ ਜਾਂ ਆਪਣਾ ਬਿਜ਼ਨਸ ਵਾਲਾ ਮੁੰਡਾ ਹੀ ਚਾਹੀਦਾ ਹੈ ਜੀ ਇਹਨਾਂ ਨੂੰ। ਡਿਸਟ੍ਰਿਕਟ ਮੋਗੇ ਵਾਲੀ ਨੂੰ ਪਹਿਲ ਦਿੰਦੇ ਹਨ ਜੀ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, U K, N R I British citizen, Amritdhari ਹੈ ਜੀ, ਵੈਜੀਟੇਰੀਅਨ ਨੇ, ਡਿਸਟ੍ਰਿਕਟ ਰੋਪੜ। ਹਾਊਸ ਹੈ ਜੀ ਇਹਨਾਂ ਦਾ ਆਪਣਾ, ਇੱਕ ਕਿੱਲਾ ਹੈ। ਏਜ ਇਹਨਾਂ ਦੀ ਅਠਾਈ ਹੈ। ਟਾਲ ਨੇ ਜੀ, ਪੰਜ ਫੁੱਟ ਛੇ ਇੰਚ ਹਾਈਟ ਹੈ ਜੀ। ਲੁਬਾਣਾ ਸਿੱਖ ਕਾਸਟ ਹੈ ਜੀ ਇਹਨਾਂ ਦੀ। ਪੜ੍ਹਾਈ ਇਹਨਾਂ ਨੇ ਐਮ ਏ ਕੀਤੀ ਹੈ। ਸਿੱਖ ਰਿਲੀਜੀਅਨ ਨੇ ਜੀ। ਸਟੱਡੀ ਇਹਨਾਂ ਨੇ ਕੀਤੀ ਹੈ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਇਹਨਾਂ ਦਾ ਡਿਵੋਰਸ ਹੋਇਆ ਪਿਆ ਹੈ ਜੀ। ਯੂਕੇ ਵਿੱਚ ਇਕੱਲੇ ਰਹਿ ਰਹੇ ਨੇ ਜੀ, ਪੇਰੈਂਟਸ ਨਹੀਂ ਹਨ। ਇੱਕ ਬ੍ਰਦਰ ਹੈ ਜੀ, ਇੱਕ ਸਿਸਟਰ ਹੈ ਇੰਡੀਆ ਵਿੱਚ, ਇੱਕ ਸਿਸਟਰ ਸਪੇਨ ਵਿੱਚ ਹੈ। ਵਰਕ ਵਰਕ ਕਰਦੇ ਨੇ ਜੀ ਵੇਅਰ ਹਾਊਸ ਵਿੱਚ। Need a Sikh female, any caste, in U K, age near by ਤੀਹ ਤੋਂ ਪੈਂਤੀ ਸਾਲ ਤੱਕ। ਅੰਮ੍ਰਿਤਧਾਰੀ ਚਾਹੀਦੀ ਜੀ ਲੜਕੀ ਇਹਨਾਂ ਨੂੰ, ਕੀਰਤਨ ਜਾਣਦੀ ਹੋਵੇ, ਨਾਮ ਸਿਮਰਨ ਨਾਲ ਜੁੜੀ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਜਨਮ ਤੇਈ ਸੱਤ ਉੱਨੀ ਸੌ ਚੁਰਾਨਵੇਂ, ਕਾਸਟ ਜੱਟ ਸਿੱਖ ਹੈ ਜੀ। ਗੋਤ ਇਹਨਾਂ ਦੀ ਭੁੱਲਰ ਹੈ। ਹਾਈਟ ਛੇ ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ ਬੀਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਇਹਨਾਂ ਕੋਲ ਇੱਕ ਪਲਾਟ ਵੀ ਹੈ ਜੀ।
ਭਰਾ ਪੰਜਾਬ ਪੁਲਿਸ ਵਿੱਚ ਹੈ। ਦੋਨਾਂ ਭਰਾਵਾਂ ਕੋਲ ਬਾਰਾਂ ਏਕੜ ਜ਼ਮੀਨ ਆਂਦੀ ਹੈ ਜੀ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਸਿੰਪਲ ਪਰਿਵਾਰ ਤੋਂ, ਘਰੇਲੂ ਹੋਵੇ, ਡਿਮਾਂਡ ਕੋਈ ਨਹੀਂ ਹੈ ਜੀ। ਇਹਨਾਂ ਦਾ ਏਰੀਆ ਫਾਜ਼ਿਲਕਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। Name M S Kaur, date of birth ਹੈ ਜੀ ਸੱਤ ਇੱਕ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਤਿੰਨ ਇੰਚ ਹੈ ਜੀ। ਕੁਆਲੀਫਿਕੇਸ਼ਨ ਬੀਟੈਕ ਸਿਵਲ ਇੰਜੀਨੀਅਰਿੰਗ ਜੀ। Presently lives in Ludhiana. Sibling one younger brother ਹੈ ਜੀ ਇਹਨਾਂ ਦਾ। ਰਿਲੀਜੀਅਨ ਰਵਿਦਾਸ ਸਿੱਖ ਨੇ। ਸਰਨੇਮ ਮਦਰ ਮਹਿਮੀ ਹੈ ਜੀ, ਫਾਦਰ ਦਾ ਸੰਧੂ ਹੈ ਜੀ। ਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ ਹੈ ਜੀ, ਕਾਸਟ ਭਨੋਟ ਹੈ, ਮੰਗਲਿਕ ਹੈ ਬੇਟਾ, ਉਮਰ ਅਠਾਈ ਸਾਲ ਹੈ ਜੀ, ਜਨਮ ਬਾਰਾਂ ਨਵੰਬਰ ਉੱਨੀ ਸੌ ਸਤਾਨਵੇਂ, ਜ਼ਿਲ੍ਹਾ ਰੋਪੜ ਹੈ ਜੀ। ਪਿਤਾ ਪ੍ਰਾਈਵੇਟ ਨੌਕਰੀ ਕਰਦੇ ਨੇ, ਮਾਤਾ ਘਰੇਲੂ ਵਾਈਫ ਹੈ ਜੀ, ਛੋਟਾ ਭਰਾ ਪ੍ਰਾਈਵੇਟ ਨੌਕਰੀ ਕਰਦਾ ਹੈ ਜੀ। ਇਹਨਾਂ ਦਾ ਧਰਮ ਬ੍ਰਾਹਮਣ ਹੈ ਜੀ, ਪੰਜਾਬੀ ਨੇ। ਜਾਤ ਇਹਨਾਂ ਦੀ ਜਨਰਲ ਹੈ ਜੀ, ਗੋਤ ਭਨੋਟ, ਮਾਤਾ ਦਾ ਗੋਤ ਪਰਾਸਰ। ਗ੍ਰੈਜੂਏਸ਼ਨ ਕੀਤੀ ਜੀ ਬੀਐਸਸੀ ਬਾਇਓਟੈਕਨੋਲੋਜੀ। ਮੌਜੂਦਾ ਨੌਕਰੀ ਹੈ ਜੀ ਕੁਆਲਿਟੀ ਕੰਟਰੋਲ ਅਫਸਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਸਮਰਾਲਾ ਤੋਂ ਹੈ ਜੀ, ਕਾਸਟ ਰਾਮਗੜੀਆ, ਜਨਮ ਮਿਤੀ ਹੈ ਜੀ ਬਾਰਾਂ ਜੂਨ ਉੱਨੀ ਸੌ ਪਚਾਨਵੇਂ, ਸਮਾਂ ਸਵਾ ਸੱਤ ਵਜੇ ਸਵੇਰੇ, ਕੱਦ ਪੰਜ ਫੁੱਟ ਸੱਤ ਇੰਚ, ਗੋਤ ਸੂਈ ਹੈ ਜੀ, ਨਾਨਕਾ ਗੋਤ ਰੱਟੇ। ਪਰਿਵਾਰ ਵਿੱਚ ਮੈਂਬਰ ਨੇ ਤਿੰਨ, ਭੈਣ ਭਰਾ, ਪਿਤਾ ਜੀ, ਮਾਤਾ ਜੀ ਐਕਸਪਾਇਰ ਨੇ। ਸਟੱਡੀ ਜੀ ਕੀਤੀ ਇਹਨਾਂ ਨੇ Diploma of Automobile, Maruti Suzuki company ਵਿੱਚ ਐਡਵਾਈਜ਼ਰ ਨੇ ਜੀ। ਤਨਖਾਹ ਛੱਤੀ ਹਜ਼ਾਰ ਰੁਪਇਆ ਹੈ ਜੀ। ਪਿਤਾ ਜੀ ਕੰਮ ਠੇਕੇਦਾਰ ਹੈ ਜੀ, ਰਾਜ ਮਿਸਤਰੀ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਐਨ ਆਰ ਆਈ ਬੇਟੀ ਦਾ ਹੈ ਜੀ। ਨਾਮ ਕੌਰ, ਜੱਟ ਸਿੱਖ ਭੁੱਲਰ, ਜਨਮ ਹੈ ਜੀ ਤਿਰਾਨਵੇਂ ਦਾ, ਕੱਦ ਇਹਨਾਂ ਦਾ ਜੀ ਪੰਜ ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ M S C Mechanical Engineering and P G D Food Science, ਦੋਨੋਂ University of Saskatchewan, Canada. M S C ਇਹਨਾਂ ਨੇ ਕੀਤੀ ਹੈ ਜੀ ਬਾਇਓਟੈਕਨੋਲੋਜੀ ਇੰਡੀਆ ਵਿੱਚ। ਕੈਨੇਡਾ ਜਲੰਧਰ ਹੈ ਜੀ ਪਤਾ ਇਹਨਾਂ ਦਾ। ਪਿਤਾ ਪੰਜਾਬ ਪੁਲਿਸ ਰਿਟਾਇਰਡ ਨੇ, ਮਾਤਾ ਸੁਪਰਵਾਈਜ਼ਰ ਲੱਗਿਆ ਹੋਇਆ ਜੀ ਉਹਨਾਂ ਦਾ। ਭਰਾ ਇੱਕ ਹੈ ਜੀ, ਪਰਿਵਾਰ ਸਮੇਤ ਕੈਨੇਡਾ ਰਹਿੰਦਾ ਜੀ ਉਹ। ਇਹਨਾਂ ਦੀ ਮੰਗ ਹੈ ਜੀ ਲੜਕਾ ਸੋਹਣਾ ਸਰਦਾਰ ਵੈਸ਼ਨੋ ਹੋਵੇ ਜੀ, ਜੱਟ ਸਿੱਖ ਹੋਵੇ, ਕੈਨੇਡਾ ਦਾ ਪੀਆਰ ਹੋਵੇ, ਬਰਾਬਰ ਦਾ ਪੜ੍ਹਿਆ ਲਿਖਿਆ ਹੋਵੇ ਤੇ ਵਧੀਆ ਜੋਬ ਕਰਦਾ ਹੋਵੇ ਜੀ, ਪੰਜਾਬ ਵਿੱਚ ਚੰਗਾ ਘਰ ਪਰਿਵਾਰ ਹੋਵੇ ਜੀ। ਫੋਨ ਨੰਬਰ ਮੈਂਸ਼ਨ ਕੀਤਾ ਗਿਆ ਹੈ ਜੀ, ਆਪ ਸਿੱਧੀ ਗੱਲਬਾਤ ਕਰਕੇ ਜ਼ਿਆਦਾ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਜੀ।
ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਕਾਸਟ ਢੀਂਗਰਾ, ਡੇਟ ਆਫ ਬਰਥ ਹੈ ਜੀ ਸਤਾਰਾਂ ਅਗਸਤ ਉੱਨੀ ਸੌ ਅਠਾਨਵੇਂ, ਬਰਥ ਟਾਈਮ ਹੈ ਜੀ ਇੱਕ ਪੰਤਾਲੀ ਪੀਐਮ, ਏਰੀਆ ਫਿਲੌਰ ਹੈ ਜੀ। ਹਾਈਟ ਛੇ ਫੁੱਟ ਚਾਰ ਇੰਚ ਹੈ ਜੀ। Qualification Associate of Science, Canada। Job ਹੈ ਜੀ financial service advisor at Money Mart and shift manager at restaurant, right now in Canada on work permit। Father businessman ਹੈ ਜੀ, ਮਦਰ ਹਾਊਸਵਾਈਫ ਹੈ, ਸਿਬਲਿੰਗ ਐਲਡਰ ਸਿਸਟਰ ਹੈ ਜੀ। Non alcoholic, non smoker। Telephone number ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਪੀਆਰ ਲੜਕੀ ਚਾਹੀਦੀ ਹੈ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨਾਮ ਸਿੰਘ, ਡੇਟ ਆਫ ਬਰਥ ਹੈ ਜੀ ਉੱਨੀ ਸੌ ਸਤਾਨਵੇਂ ਦਾ, ਹਾਈਟ ਛੇ ਫੁੱਟ ਹੈ ਜੀ, ਸਿਡਨੀ ਰਹਿ ਰਹੇ ਨੇ ਜੀ। Study completed, certificate three and four in motor mechanic, currently on T R। P R ਵਾਸਤੇ ਇਹਨਾਂ ਨੇ ਅਪਲਾਈ ਕੀਤਾ ਹੋਇਆ ਜੀ। Working as a car mechanic। ਇਹਨਾਂ ਕੋਲ ਤੇਰਾਂ ਏਕੜ ਜ਼ਮੀਨ ਹੈ ਜੀ। ਕਾਸਟ ਜੱਟ ਸਿੱਖ ਹੈ ਜੀ, ਏਰੀਆ ਤਰਨਤਾਰਨ, ਕੱਲਾ ਕੱਲਾ ਮੁੰਡਾ ਹੈ ਜੀ। ਆਸਟ੍ਰੇਲੀਆ ਕੁੜੀ ਨੂੰ ਪਹਿਲ ਦਿੰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਨਾਮ ਕੌਰ ਬਰਾੜ, ਕਾਸਟ ਜੱਟ ਸਿੱਖ ਹੈ ਜੀ, ਏਰੀਆ ਕੋਟਕਪੂਰਾ, ਫਰੀਦਕੋਟ। ਸਟੱਡੀ ਇਹਨਾਂ ਨੇ ਕੀਤੀ ਹੈ ਜੀ ਆਰਟ ਆਫ ਸਾਇੰਸ। ਹਾਈਟ ਪੰਜ ਫੁੱਟ ਸੱਤ ਇੰਚ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੀ, ਪੀਆਰ ਹੋਵੇ, ਵੀਹ ਕਿੱਲੇ ਜ਼ਮੀਨ ਹੋਵੇ, ਫਰੀਦਕੋਟ ਦੇ ਆਸ-ਪਾਸ ਘਰ ਹੋਵੇ ਜੀ। ਫਰੀਦਕੋਟ, ਬਠਿੰਡਾ, ਮੋਗਾ ਵਾਲੇ ਨੂੰ ਪਹਿਲ ਦਿੰਦੇ ਹਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਨੇਮ ਕਥੂਰੀਆ, ਡੇਟ ਆਫ ਬਰਥ ਹੈ ਜੀ ਗਿਆਰਾਂ ਨੌਂ ਉੱਨੀ ਸੌ ਨੱਬੇ, ਟਾਈਮ ਹੈ ਜੀ ਤਿੰਨ ਪੰਤਾਲੀ ਏਐਮ, ਏਰੀਆ ਅੰਮ੍ਰਿਤਸਰ। ਐਜੂਕੇਸ਼ਨ ਜੀ ਬੀਟੈਕ ਕੀਤੀ ਜੀ ਇਹਨਾਂ ਨੇ। ਕੰਮ ਕਰਦੇ ਨੇ ਜੀ ਪ੍ਰੋਡਕਸ਼ਨ ਮੈਨੇਜਰ ਨੇ ਇਨ ਪ੍ਰਾਈਵੇਟ ਸੈਕਟਰ ਵਿੱਚ। ਸੈਲਰੀ ਇਹਨਾਂ ਦੀ ਪੈਂਤੀ ਹਜ਼ਾਰ ਰੁਪਏ ਹੈ ਜੀ। ਹਾਈਟ ਛੇ ਫੁੱਟ ਦੋ ਇੰਚ ਹੈ ਜੀ। ਫੈਮਿਲੀ ਵਿੱਚ ਫਾਦਰ ਹੈ, ਮਦਰ ਹੈ ਜੀ, ਦੋ ਸਿਸਟਰ ਨੇ, ਇੱਕ ਮੈਰਿਡ ਹੈ ਜੀ, ਇੱਕ settled in Canada। Telephone number ਦਿੱਤਾ ਗਿਆ ਹੈ ਜੀ, ਆਪ ਟੈਲੀਫੋਨ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਸੋਲਾਂ ਦਸ ਉੱਨੀ ਸੌ ਚੁਰਾਨਵੇਂ, ਕਾਸਟ ਖੱਤਰੀ ਹੈ ਜੀ ਸੋਢੀ, ਕੁਆਲੀਫਿਕੇਸ਼ਨ ਬੀਟੈਕ IT, ਕੰਮ ਹੈ ਜੀ founder of Ornamatics I T company, Mohali। Father ਦਾ ਕੰਮ ਹੈ ਜੀ ਬਿਜ਼ਨਸਮੈਨ ਨੇ, ਫਾਰਮਰ ਨੇ, ਲੈਂਡ ਪੈਂਤੀ ਏਕੜ ਹੈ ਜੀ ਇਹਨਾਂ ਕੋਲ। ਮਦਰ ਹਾਊਸਵਾਈਫ ਨੇ, ਹਾਈਟ ਪੰਜ ਫੁੱਟ ਸੱਤ inch. Three elder sister married ਹੈ ਜੀ, ਇੱਕ ਐਲਡਰ ਬ੍ਰਦਰ ਮੈਰਿਡ ਹੈ ਜੀ। ਇਹਨਾਂ ਦਾ ਏਰੀਆ ਖਰੜ ਹੈ। We believe in Guru Granth Sahib Ji। ਸੰਪਰਕ Sikh family, Arora family and general caste only। ਇਹਨਾਂ ਨੂੰ ਜੀ ਚਾਹੀਦੀ ਹੈ ਜੀ ਲੜਕੀ beautiful, well educated, working in I T sector ਜਾਂ ਗਵਰਨਮੈਂਟ ਜੌਬ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਮੰਗਲੀਕ ਲੜਕੀ ਹੈ ਜੀ। ਡੇਟ ਆਫ ਬਰਥ ਹੈ ਜੀ ਸਤਾਰਾਂ ਦੋ ਉੱਨੀ ਸੌ ਬਾਨਵੇਂ ਦਾ। ਟਾਈਮ ਹੈ ਜੀ ਗਿਆਰਾਂ ਅਠਵੰਜਾ ਪੀਐਮ, ਜਲੰਧਰ ਸਿਟੀ ਹੈ ਜੀ ਇਹਨਾਂ ਦਾ। ਕਾਸਟ ਨਾਈ ਹੈ, ਹਾਈਟ ਪੰਜ ਫੁੱਟ ਛੇ ਇੰਚ ਹੈ ਜੀ। ਸਟੱਡੀ ਇਹਨਾਂ ਨੇ ਗ੍ਰੈਜੂਏਟ ਕੀਤੀ ਹੈ ਜੀ। ਵਰਕ ਕਰਦੇ ਨੇ ਜੀ manager at immigration office. Father Dubai ਵਿੱਚ ਨੇ ਜੀ, ਮਦਰ ਹਾਊਸਵਾਈਫ ਹੈ। ਸਿਸਟਰ ਮੈਰਿਡ ਹੈ ਜੀ ਇਹਨਾਂ ਦੀ ਇੱਕ, ਬ੍ਰਦਰ ਲਿਵਸ ਇਨ ਕੈਨੇਡਾ। ਇਹਨਾਂ ਨੂੰ ਲੜਕੀ ਜਲੰਧਰ ਦੇ ਨੇੜੇ ਤੇੜੇ ਔਰ ਕੈਨੇਡਾ ਐਂਡ ਹਿੰਦੂ ਫੈਮਿਲੀ ਚਾਹੀਦੀ ਹੈ ਜੀ, ਜਨਰਲ ਔਰ ਸੇਮ ਕਾਸਟ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਕੈਨੇਡਾ ਪੀਆਰ ਹੈ ਜੀ। ਏਰੀਆ ਕੈਥਲ ਹੈ ਜੀ। Qualification BCom, business management diploma. ਕੰਮ ਹੈ ਜੀ long haul U S wide truck driver ਹੈ ਜੀ। ਡੇਟ ਆਫ ਬਰਥ ਹੈ ਜੀ ਪੰਜ ਨਵੰਬਰ ਉੱਨੀ ਸੌ ਪਚਾਨਵੇਂ। ਕਾਸਟ ਕੰਬੋਜ ਥਿੰਦ ਹੈ ਜੀ। ਹਾਈਟ ਪੰਜ ਫੁੱਟ ਗਿਆਰਾਂ ਇੰਚ। ਫਾਦਰ ਨੇ ਫੈਮਿਲੀ ਵਿੱਚ, ਸਿਬਲਿੰਗ ਵਨ ਸਿਸਟਰ ਹੈ ਜੀ, ਮੈਰਿਡ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਤੇ ਲੜਕੇ ਅਤੇ ਲੜਕੀਆਂ ਦੀ ਐਡ ਫ੍ਰੀ ਵਿੱਚ ਲਗਾਈ ਜਾਂਦੀ ਹੈ। ਕਈਆਂ ਦੇ ਬਾਇਓ ਡਾਟਾ ਬੋਲਣ 'ਚੋਂ ਸਾਡੇ ਕੋਲੋਂ ਮਿਸ ਹੋ ਜਾਂਦੇ ਹਨ ਜੀ, ਸਾਨੂੰ ਰਿਮਾਈਂਡ ਕਰਵਾ ਦਿਆ ਕਰੋ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਹਨ ਤਾਂ ਸਾਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਇਹ ਸਾਡਾ WhatsApp number ਹੈ ਜੀ, ਤੁਸੀਂ ਆਪਣਾ ਬਾਇਓ ਡਾਟਾ ਇਸ ਨੰਬਰ ਤੇ ਭੇਜ ਸਕਦੇ ਹੋ ਜੀ।